ਇਸ ਪ੍ਰਕਾਰ ਆਮਲੇ ਦਾ ਅਚਾਰ ਪਾਉਂਗੇ ਤਾਂ ਪੂਰਾ ਸਾਲ ਖਰਾਬ ਨਹੀਂ ਹੋਣਾ, ਜਿਵੇਂ ਉੱਲੀ ਵਗੈਰਾ ਲੱਗ ਜਾਂਦੀ ਉਹ ਵੀ ਨਹੀਂ ਲੱਗਣੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ। ਇਹ ਆਪਾਂ ਪਾਊਡਰ ਵੀ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲਏ ਨੇ ਜੀ 1 ਕਿਲੋ ਔਲੇ, ਜਿਹੜੇ ਕਿ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਏ ਸੀ। ਜਿਨ੍ਹਾਂ ਵਿੱਚ ਦਾਗ ਵਗੈਰਾ ਉਹ ਆਪਾਂ ਕੱਢ ਦਾਂਗੇ, ਕਿਉਂਕਿ ਸਾਫ਼ ਔਲੇ ਹੋਣੇ ਚਾਹੀਦੇ ਨੇ। ਜੇਕਰ ਕਈ ਵਾਰ ਹੁਣ ਦਾਗੀ ਔਲੇ ਲੈ ਲੈਣੇ ਤਾਂ ਉਹਦੇ ਨਾਲ ਵੀ ਅਚਾਰ ਆ ਜਿਹੜਾ ਉਹ ਖਰਾਬ ਹੋ ਜਾਂਦਾ। ਸਭ ਤੋਂ ਪਹਿਲਾਂ ਆਪਾਂ ਲੈਣਾ ਜੀ 1 ਲੀਟਰ ਪਾਣੀ ਤੇ ਇਹਦੇ ਵਿੱਚ ਜਿਹੜੇ ਸਾਰੇ ਔਲੇ ਹੈਗੇ ਉਹ ਆਪਾਂ ਪਾ ਕੇ ਉਬਲਣ ਵਾਸਤੇ ਰੱਖ ਦਾਂਗੇ। ਆਪਾਂ ਇੱਕ ਮਸਾਲਾ ਵੀ ਤਿਆਰ ਕਰਾਂਗੇ ਜਿਹਦੇ ਨਾਲ ਜਿਹੜਾ ਅਚਾਰ ਆ ਟੇਸਟੀ ਵੀ ਬਣਦਾ ਤੇ ਖਰਾਬ ਵੀ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਆਪਾਂ ਲਿਆ ਜੀ ਅਦਰਕ, ਇਹ ਆਪਾਂ 200 ਗ੍ਰਾਮ ਲਿਆ ਹੋਇਆਗਾ। ਅਦਰਕ ਤੇ ਆਂਵਲੇ ਦਾ ਵੀ ਪਾ ਸਕਦੇ ਹਾਂ। ਤੇ ਇੱਧਰ ਆਪਾਂ ਥੋੜ੍ਹੀਆਂ ਜਿਹੀਆਂ ਮਿਰਚਾਂ ਵੀ ਪਈਆਂ ਸੀ, ਇਹ ਵੀ ਧੋ ਕੇ ਸੁਕਾ ਕੇ ਤੇ ਉਸ ਤੋਂ ਬਾਅਦ ਸਾਫ਼ ਕਰਕੇ ਇਹਨਾਂ ਨੂੰ ਵੀ ਆਪਾਂ ਕੱਟ ਲਾਂਗੇ। ਨਹੀਂ ਆਪਾਂ ਇਕੱਲੇ ਆਂਵਲੇ ਦਾ ਵੀ ਪਾ ਸਕਦੇ ਹਾਂ, ਆਂਵਲਾ ਮਿਰਚ ਜਾਂ ਆਂਵਲਾ ਅਦਰਕ, ਜਿਵੇਂ ਵੀ ਆਪਾਂ ਨੂੰ ਵਧੀਆ ਲੱਗੇ ਉਵੇਂ ਆਪਾਂ ਜਿਹੜਾ ਅਚਾਰ ਆ ਉਹ ਤਿਆਰ ਕਰ ਸਕਦੇ ਹਾਂ। ਤੇ ਜਿਹੜੀਆਂ ਮਿਰਚਾਂ ਸੀਗੀਆਂ ਉਹਨਾਂ ਨੂੰ ਆਪਾਂ ਇਸ ਪ੍ਰਕਾਰ ਕੱਟ ਲਿਆ ਸੀ। ਜੇ ਤੁਸੀਂ ਚਾਹੋ ਤਾਂ ਲੰਮਾ ਵਿਚਕਾਰ ਚੀਰ ਪਾ ਕੇ ਵੀ ਆਪਾਂ ਇਹਨਾਂ ਨੂੰ ਕੱਟ ਸਕਦੇ ਹੈਗੇ, ਜਿਵੇਂ ਵੀ ਆਪਾਂ ਨੂੰ ਵਧੀਆ ਲੱਗਦਾ ਉਵੇਂ ਆਪਾਂ ਅਚਾਰ ਨੂੰ ਪਾ ਸਕਦੇ ਹਾਂ। ਤੇ ਜਿਹੜਾ ਅਦਰਕ ਆ ਉਹ ਵੀ ਆਪਾਂ ਉੱਪਰੋਂ ਛਿੱਲ ਕੇ ਧੋ ਕੇ ਸੁਕਾ ਲਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਇਹਦੇ ਪੀਸ ਆ ਉਹ ਆਪਾਂ ਕੱਟ ਲਏ ਸੀਗੇ। ਪਾਣੀ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਪਾਣੀ ਨਾਲ ਹੀ ਜਿਹੜਾ ਅਚਾਰ ਖਰਾਬ ਹੁੰਦਾ ਨਮੀ ਕਰਕੇ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਸਰ੍ਹੋਂ 3 ਚਮਚ, ਧਨੀਆ 3 ਚਮਚ, 3 ਚਮਚੇ ਆਪਾਂ ਸੁੱਕੇ ਮੇਥੇ ਤੇ 4 ਚਮਚ ਸੌਂਫ ਲੈ ਕੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ, ਮਤਲਬ ਇਹਨਾਂ ਦਾ ਕਲਰ ਨਹੀਂ ਚੇਂਜ ਕਰਨਾ, ਬਸ ਇਹਨਾਂ ਦੀ ਜਿਹੜੀ ਨਮੀ ਆ ਉਹੀ ਖਤਮ ਕਰਨੀ ਹੈਗੀ। 2 ਕੁ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਗਰਮ ਕਰ ਲੈਣਾ ਗਾ। ਤੇ ਉਸ ਤੋਂ ਬਾਅਦ ਜਦੋਂ ਇਹ ਠੰਡਾ ਹੋ ਜੇ ਤਾਂ ਇਸ ਤੋਂ ਬਾਅਦ ਆਪਾਂ ਇਹਨੂੰ ਮਿਕਸੀ 'ਚ ਪਾ ਕੇ ਦਰਦਰਾ ਜਿਹਾ ਪੀਸ ਲਾਂਗੇ ਤੇ ਇਹਦੇ ਵਿੱਚ ਆਪਾਂ ਹੋਰ ਮਸਾਲੇ ਵੀ ਪਾਵਾਂਗੇ। ਇਹ ਠੰਡਾ ਹੋ ਗਿਆ ਸੀਗਾ, ਇਹਨੂੰ ਆਪਾਂ ਮਿਕਸੀ ਜਾਰ 'ਚ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 2 ਚਮਚ ਕਾਲਾ ਨਮਕ ਤੇ ਇਹਦੇ ਵਿੱਚ 2 ਚਮਚੇ ਆਪਾਂ ਪਾਉਣਾ ਜੀ ਚਿੱਟਾ ਨਮਕ, ਮਤਲਬ ਸਵਾਦ ਅਨੁਸਾਰ ਜਿੰਨਾ ਕੁ ਆਪਾਂ ਅਚਾਰ ਬਣਾ ਰਹੇ ਉਹਦੇ ਹਿਸਾਬ ਨਾਲ ਆਪਾਂ ਜਿਹੜਾ ਨਮਕ ਇਹਦੇ ਵਿੱਚ ਪਾ ਸਕਦੇ ਹਾਂ। 1.5 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ ਪਾਊਡਰ ਤੇ 1 ਚਮਚ ਪਾਉਣੀ ਹੈ ਜੀ ਕਸ਼ਮੀਰੀ ਲਾਲ ਮਿਰਚ, ਮਤਲਬ ਇਹਦੇ ਨਾਲ ਜਿਹੜਾ ਕਲਰ ਆ ਉਹ ਵੀ ਵਧੀਆ ਆ ਜਾਂਦਾ ਤੇ ਉਂਝ ਵੀ ਆਪਾਂ ਥੋੜ੍ਹੀ ਜਿਹੀ ਮਿਰਚ ਆ ਜਿਹੜੀ ਉਹਦੇ ਵਿੱਚ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲਾਂਗੇ, ਜ਼ਿਆਦਾ ਜਿਹੜਾ ਬਰੀਕ ਪਾਊਡਰ ਆ ਉਹ ਆਪਾਂ ਤਿਆਰ ਨਹੀਂ ਕਰਨਾ, ਕਿਉਂਕਿ ਜਿਹੜਾ ਟੇਸਟ ਆ ਉਹ ਦਰਦਰੇ ਦਾ ਕਰਕੇ ਜਿਹੜਾ ਅਚਾਰ ਆ ਉਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਇਸ ਪ੍ਰਕਾਰ ਆਪਾਂ ਇਹਨੂੰ ਪੀਸ ਕੇ ਕਰ ਲਿਆ ਸੀ ਤਿਆਰ। ਤੇ ਹੁਣ ਆਪਾਂ ਲਿਆ ਹੋਇਆ ਜੀ ਸਰ੍ਹੋਂ ਦਾ ਤੇਲ, ਇਹ ਆਪਾਂ ਲਿਆ ਹੋਇਆ ਜੀ 200 ਗ੍ਰਾਮ ਤੇ ਇਹਨੂੰ ਵੀ ਆਪਾਂ ਫੁੱਲ ਗਰਮ ਕਰ ਲਾਂਗੇ, ਕਿਉਂਕਿ ਇਹਨੂੰ ਆਪਾਂ ਠੰਡਾ ਕਰਕੇ ਹੀ ਪਾਉਣਾ ਗਾ। ਤੇ ਇੱਧਰ ਜਿਹੜੇ ਔਲੇ ਨੇਗੇ ਉਹ ਉਬਲ ਕੇ ਤਿਆਰ ਹੋ ਗਏ ਸੀਗੇ, ਕਿਉਂਕਿ ਜਦੋਂ ਵਿਚਕਾਰ ਇਹਦੇ ਤਰੇੜਾਂ ਜਿਹੀਆਂ ਆ ਜਾਣ ਤਾਂ ਉਦੋਂ ਇਹ ਉਬਲ ਕੇ ਵਧੀਆ ਤਿਆਰ ਹੋ ਜਾਂਦੇ ਨੇਗੇ। ਤੇ ਹੁਣ ਆਪਾਂ ਜਿਹੜਾ ਗੈਸ ਆ ਉਹ ਬੰਦ ਕਰਤਾ ਸੀਗਾ। ਇੱਧਰ ਜਿਹੜਾ ਸਾਰਾ ਸਮਾਨ ਉਹਨੂੰ ਆਪਾਂ ਇੱਕ ਸਾਈਡ 'ਤੇ ਰੱਖ ਲਾਂਗੇ। ਤੇਲ ਵੀ ਪੂਰਾ ਗਰਮ ਹੋ ਚੁੱਕਿਆ ਸੀਗਾ ਤੇ ਔਲਿਆਂ ਦਾ ਜਿਹੜਾ ਸਾਰਾ ਪਾਣੀ ਆ ਉਹ ਆਪਾਂ ਕੱਢ ਲੈਣਾ ਤੇ ਜਦੋਂ ਹਲਕੇ ਜਿਹੇ ਠੰਡੇ ਹੋ ਜਾਣ ਤੇ ਉਸ ਤੋਂ ਬਾਅਦ ਜਿਹੜੇ ਇਹਦੇ ਆਪਾਂ ਪੀਸ ਆ ਉਹ ਆਪਾਂ ਅਲੱਗ ਕਰ ਲਾਂਗੇ। ਜੇ ਕਈ ਵਾਰ ਐਵੇਂ ਹੁੰਦਾ ਵੀ ਇਹਨੂੰ ਆਪਾਂ ਜਿਹੜੀ ਵਿਚਕਾਰ ਗਿਟਕ ਉਵੇਂ ਵੀ ਪਾ ਲੈਂਦੇ, ਉਵੇਂ ਵੀ ਵਧੀਆ ਰਹਿੰਦਾ ਗਾ, ਪਰ ਇਹਨਾਂ ਵਿੱਚ ਪਾਣੀ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਹੁਣ ਜਿਵੇਂ ਉਬਾਲ ਲਏ ਤਾਂ ਆਪਾਂ ਇਹਨਾਂ ਨੂੰ ਸੁੱਕਣ ਵਾਸਤੇ ਰੱਖ ਦੇਣੇ ਨੇ, ਜੇਕਰ ਆਪਾਂ ਸਾਬਤੇ ਪਾਉਣੇ ਨੇਗੇ। ਤੇ ਜੇਕਰ ਆਪਾਂ ਇਸ ਪ੍ਰਕਾਰ ਵਿਚਕਾਰੋਂ ਗਿਟਕਾ ਕੱਢ ਕੇ ਪਾਵਾਂਗੇ ਤਾਂ ਇਹ ਪੂਰਾ ਸਾਲ ਚੱਲਣਗੇ, ਔਲੇ ਜਿਹੜੇ ਉਹ ਖਰਾਬ ਹੀ ਨਹੀਂ ਹੁੰਦੇਗੇ। ਤੇ ਉਸ ਤੋਂ ਬਾਅਦ ਜਦੋਂ ਆਪਾਂ ਇਹਨਾਂ ਦੇ ਜਿਹੜੇ ਵਿਚਕਾਰ ਗਿਟਕਾ ਉਹਨਾਂ ਨੂੰ ਕੱਢ ਲੈਣਾ ਤਾਂ 2-3 ਘੰਟੇ ਆਪਾਂ ਇਹਨੂੰ ਹਵਾ ਹੇਠ ਰੱਖ ਦੇਣਾ ਜਾਂ ਧੁੱਪ ਵੀ ਲਵਾ ਲੈਣੀ ਆ, ਤਾਂ ਜੋ ਇਹਨਾਂ ਦੀ ਜਿਹੜੀ ਸਾਰੀ ਨਮੀ ਆ ਉਹ ਖਤਮ ਹੋ ਜੇ ਤੇ ਜਿਹੜਾ ਆਪਣਾ ਅਚਾਰ ਆ ਉਹਨੂੰ ਉੱਲੀ ਨਾ ਲੱਗੇ, ਵਧੀਆ ਪਿਆ ਰਵੇ।
2-3 ਘੰਟੇ ਆਪਾਂ ਇਹਨੂੰ ਧੁੱਪ ਲਵਾਉਣ ਤੋਂ ਬਾਅਦ ਇਹਨੂੰ ਕਿਸੇ ਵੀ ਖੁੱਲ੍ਹੇ ਭਾਂਡੇ ਵਿੱਚ ਪਾ ਲਾਂਗੇ। ਇਹ ਆਪਾਂ 1 ਕਿਲੋ ਜਿਹੜੇ ਔਲੇ ਲਏ ਨੇ, 200 ਗ੍ਰਾਮ ਆਪਾਂ ਇਹਦੇ ਵਿੱਚ ਪਾਈ ਹੈ ਜੀ ਅਦਰਕ ਤੇ ਥੋੜ੍ਹੀਆਂ ਜਿਹੀਆਂ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਉਹ ਆਪਾਂ ਪਾਈਆਂ ਨੇ। ਉਹਦੇ ਹਿਸਾਬ ਨਾਲ ਜਿਹੜਾ ਸਾਰਾ ਮਸਾਲਾ ਉਹ ਆਪਾਂ ਤਿਆਰ ਕੀਤਾ ਹੈਗਾ ਤੇ ਇਹਨਾਂ ਨੂੰ ਆਪਾਂ ਖੁੱਲ੍ਹੇ ਭਾਂਡੇ ਵਿੱਚ ਸਾਰੇ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 1 ਚਮਚ ਹਿੰਗ। ਇਹਦੇ ਨਾਲ ਵੀ ਜਿਹੜਾ ਟੇਸਟ ਆ ਉਹ ਵਧੀਆ ਆਉਂਦਾ ਗਾ ਤੇ ਇਹ ਵੀ ਜਿਹੜਾ ਹਿੰਗ ਹੈਗੀ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦੀ। 2 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਲੌਂਜੀ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਪਾਊਡਰ ਤਿਆਰ ਕੀਤਾ ਉਹ ਆਪਾਂ ਇਹਦੇ ਵਿੱਚ ਸਾਰਾ ਮਿਕਸ ਕਰ ਲਾਂਗੇ, ਕਿਉਂਕਿ ਇਹ ਆਪਾਂ ਆਪਦੇ ਜਿਹੜਾ ਸਮਾਨ ਪਾਇਆ ਹੈਗਾ ਸਾਰਾ ਔਲੇ, ਅਦਰਕ, ਉਹਦੇ ਹਿਸਾਬ ਨਾਲ ਆਪਾਂ ਜਿਹੜਾ ਮਸਾਲਾ ਉਹ ਤਿਆਰ ਕੀਤਾ ਹੈਗਾ। ਸੋ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਕਈ ਵਾਰ ਹੁਣ ਜਿਵੇਂ ਬਾਜ਼ਾਰਾਂ 'ਚ ਆਉਂਦੇ ਨੇ ਪਾਊਡਰ ਬਣੇ ਬਣਾਏ ਅਚਾਰ ਪਾਉਣ, ਉਹਦੇ ਨਾਲ ਵੀ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ। ਸੋ ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ। ਨਹੀਂ ਹੈ ਜਿਹੜਾ ਆਪਾਂ ਸਾਰਾ ਮਸਾਲਾ ਬਣਾਇਆ ਇਹਨੂੰ ਆਪਾਂ ਬਣਾ ਲੈਣਾ। ਤੇਲ ਆ ਜਦੋਂ ਠੰਡਾ ਹੋ ਜੇ ਉਦੋਂ ਹੀ ਆਪਾਂ ਇਹਦੇ ਵਿੱਚ ਪਾਉਣਾ ਗਾ। ਤੇਲ ਜਿਹੜਾ ਆਪਾਂ ਗਰਮ ਕਰ ਲਿਆ ਸੀ, ਠੰਡਾ ਹੋਣ ਕਰਕੇ ਤੇ ਅਚਾਰ ਵਿੱਚ ਮਿਕਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਇਹਨੂੰ ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਆਪਾਂ ਸਟੋਰ ਕਰਕੇ ਰੱਖ ਲੈਣਾ। ਜਿੰਨਾ ਅਚਾਰ ਆ ਉਹਦੇ ਹਿਸਾਬ ਨਾਲ ਹੀ ਜਿਹੜਾ ਡੱਬਾ ਹੋਣਾ ਚਾਹੀਦਾ ਗਾ, ਫੇਰ ਜਿਹੜਾ ਅਚਾਰ ਉਹ ਵਧੀਆ ਬਣਿਆ ਰਹਿੰਦਾ, ਉੱਲੀ ਨਹੀਂ ਲੱਗਦੀ। ਜਦੋਂ ਆਪਾਂ ਕਿਸੇ ਖੁੱਲ੍ਹੇ ਭਾਂਡੇ 'ਚ ਪਾ ਲੈਂਦੇ ਹਾਂ, ਅਚਾਰ ਥੋੜ੍ਹਾ ਹੁੰਦਾ ਜਾਂ ਉਦੋਂ ਵੀ ਕਈ ਵਾਰ ਉੱਲੀ ਲੱਗਣ ਦੇ ਚਾਂਸ ਜਿਹੜੇ ਉਹ ਵੱਧ ਜਾਂਦੇ ਨੇਗੇ। ਉਸ ਤੋਂ ਬਾਅਦ ਜਦੋਂ ਅਚਾਰ ਬਣ ਜਾਂਦਾ ਤਾਂ ਆਪਾਂ ਕਈ ਵਾਰ ਹੱਥ ਨਾਲ ਕੱਢਣ ਲੱਗ ਜਾਂਦੇ ਹਾਂ ਜਾਂ ਆਪਾਂ ਗਿੱਲਾ ਚਮਚਾ ਵਰਤ ਲੈਂਦੇ ਹੈਗੇ, ਉਹਦੇ ਨਾਲ ਵੀ ਨਮੀ ਹੈ ਜਿਹੜੀ ਉਹਦੇ ਵਿੱਚ ਵਗ ਜਾਂਦੀ, ਜਿਹਦੇ ਕਰਕੇ ਉੱਲੀ ਲੱਗ ਜਾਂਦੀ। ਇਸ ਕਰਕੇ ਕਦੇ ਵੀ ਹੱਥ ਨਾਲ ਨਾ ਚੱਕੋ ਅਚਾਰ ਨੂੰ ਤੇ ਚਮਚਾ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ। ਸੋ ਇਹ ਵੀ ਜਿਹੜੇ ਪ੍ਰੀਕੌਸ਼ਨ ਉਹ ਆਪਾਂ ਨੂੰ ਵਰਤਣੇ ਚਾਹੀਦੇ ਨੇ ਵੀ ਜਿਹੜਾ ਅਚਾਰ ਆ ਉਹ ਖਰਾਬ ਨਾ ਹੋਵੇ ਤੇ ਸਾਲੋਂ ਸਾਲ ਵਧੀਆ ਚੱਲੇ। ਤੇ ਜਿਹੜਾ ਅਚਾਰ ਆ ਇਹਨੂੰ ਆਪਾਂ ਕਿਸੇ ਵੀ ਡੱਬੇ ਵਿੱਚ ਪਾ ਕੇ ਅੱਜ ਜਾਂ ਕੱਲ੍ਹ ਤੱਕ ਖਾ ਸਕਦੇ, ਬਹੁਤ ਹੀ ਟੇਸਟੀ ਬਣਦਾ। ਸੋ ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੀ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।